ਹਾਂਜੀ ਵੀਰ ਜੀ, ਸਾਨੂੰ ਪਤਾ ਲੱਗਾ ਪਿੰਡ ਮੱਲੇ ਦਾ ਕਰਮਜੀਤ ਸਿੰਘ ਕੁਝ ਦਿਨਾਂ ਤੋਂ ਲਾਪਤਾ ਵਾ, ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ। ਤੁਸੀਂ ਪਹਿਲਾਂ ਆਪਣਾ ਨਾਮ ਦੱਸੋ, ਕੌਣ?
ਮੇਰਾ ਨਾਮ ਗੁਰਮੀਤ ਸਿੰਘ ਸਨ of Karamjit Singh, ਪਿੰਡ ਮੱਲ੍ਹਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦਾ ਰਹਿਣ ਵਾਲਾ ਵਾਂ ਅਤੇ ਮੇਰੇ ਪਿਤਾ ਜੀ ਅ, ਤਰੀਕ ਤੋਂ ਲਾਪਤਾ, ਜੋ ਜਗਰਾਉਂ ਵਾਲੀ ਬੱਸ ਚੜ੍ਹ ਕੇ ਗਏ ਸਵਾ ਨੌ ਵਜੇ ਅਤੇ ਜਗਰਾਉਂ ਬੱਸ ਸਟੈਂਡ ਗਏ ਅਤੇ ਜਗਰਾਉਂ ਬੱਸ ਸਟੈਂਡ ਤੋਂ ਬਾਅਦ ਸਾਨੂੰ ਕੁਝ ਨਹੀਂ ਪਤਾ ਲੱਗਿਆ।
ਹੂੰ
ਜਗਰਾਉਂ ਬੱਸ ਸਟੈਂਡ ਕੈਮਰੇ ਚੈੱਕ ਕੀਤੇ, ਪਰ ਉਹ ਕੈਮਰਾ ਉੱਥੇ ਕੋਈ ਨਹੀਂ ਚੱਲਦਾ।
ਘਰੋਂ ਗਿਆ ਦਾ ਤੁਹਾਡੇ ਕੋਲ ਕੀ ਸਬੂਤ ਆ ਵੀ ਘਰੋਂ ਗਏ ਆ ਉਹ?
ਘਰੋਂ ਗਏ ਆ ਜੀ, ਜਦੋਂ ਅਸੀਂ ਘਰੇ ਦੇਖਿਆ ਤੇ ਬਾਹਰ ਕੈਮਰੇ ਚੈੱਕ ਕੀਤੇ ਤਾਂ ਉਹ ਸਵਾ ਨੌ ਵਾਲੀ ਬੱਸ ਚੜ੍ਹ ਕੇ ਗਏ ਕੈਮਰਿਆਂ ਦੇ ਵਿੱਚ।
ਤੇ ਉਸ ਤੋਂ ਬਾਅਦ ਫਿਰ ਕਿਹੜੀ ਬੱਸ ਚੜ੍ਹੇ ਆ ਇਹ?
ਬਸ ਬਸ
ਬਾਹਠ ਬੱਸ 'ਤੇ।
ਅੱਛਾ, ਜਗਰਾਉਂ ਨੂੰ ਗਏ ਆ।
ਹਾਂ, ਜਗਰਾਉਂ ਨੂੰ ਗਏ ਆ ਜੀ।
ਤੇ ਜਗਰਾਉਂ ਜਾ ਕੇ ਤੁਸੀਂ ਕੈਮਰੇ ਵਗੈਰਾ ਜਾਂ ਆਪਾਂ ਪਾਸੇ ਪਾਸੇ ਕੈਮਰੇ ਚੈੱਕ ਕੀਤੇ ਆ ਜਗਰਾਉਂ?
ਹਾਂਜੀ, ਜਗਰਾਉਂ ਜਾ ਕੇ ਅਸੀਂ ਸਾਰੇ ਕੈਮਰੇ ਚੈੱਕ ਕੀਤੇ ਆ, ਪਰ ਉੱਥੇ ਕੋਈ ਕੈਮਰਾ ਨਹੀਂ ਚੱਲਦਾ।
ਚੱਲਦਾ ਨਹੀਂ?
ਹਾਂ ਜੀ।
ਤੇ ਇਹਨਾਂ ਦੀ ਉਮਰ ਕਿੰਨੀ ਕੁ ਆ ਇਹਨਾਂ ਦੀ?
ਉਮਰ ਬਹੱਤਰ ਸਾਲ ਆ ਜੀ।
ਠੀਕ ਆ। ਤੇ ਪ- ਪਾਇਆ ਕੀ ਇਹਨਾਂ, ਪੈਂਟ ਸ਼ਰਟ ਪਾਈ, ਕੀ ਪਾਇਆ?
ਉਹਨਾਂ ਦੇ ਗੁਲਾਬੀ ਪੱਗ ਬੰਨੀ ਹੋਈ ਆ, ਮਹਿਰੂਨ ਜੀ, ਤੇ
ਹੂੰ
ਚਿੱਟਾ ਕੁੜਤਾ ਪਜਾਮਾ।
ਚਿੱਟਾ ਕੁੜਤਾ ਪਜਾਮਾ ਤੇ ਪੈਰਾਂ ਦੇ ਵਿੱਚ ਚੱਪਲਾਂ।
ਠੀਕ ਆ। ਤੇ ਉਹ ਤੁਸੀਂ ਕਿੱਥੇ ਕਿੱਥੇ ਭਾਲ ਕੀਤੀ ਤੁਸੀਂ ਇਹਨਾਂ ਦੀ?
ਅਸੀਂ ਤਾਂ ਸਾਰੇ ਪੰਜਾਬ ਦੇ ਵਿੱਚ ਹੀ ਅੰਮ੍ਰਿਤਸਰ ਸਾਹਿਬ, ਅਨੰਦਪੁਰ ਸਾਹਿਬ, ਜਿੰਨੀਆਂ ਧਾਰਮਿਕ ਜਗ੍ਹਾ ਸਾਰੀਆਂ 'ਤੇ ਭਾਲ ਕਰ ਚੁੱਕੇ ਹਾਂ। ਹੁਣ ਤੱਕ ਸਾਨੂੰ ਕੋਈ ਪਤਾ ਨਹੀਂ ਲੱਗਿਆ, ਕੋਈ ਉਹ ਨਹੀਂ ਹੋਇਆ।
ਇੱਕ ਤਾਂ ਜਿਹੜੇ ਤੁਸੀਂ ਪੋਸਟਰ ਫੜੀ ਬੈਠੇ ਆ, ਇਹ ਤੇ ਤੁਹਾਡੇ ਤੁਸੀਂ ਲਿਖਿਆ ਵਾ ਵੀ ਇਕਵੰਜਾ ਹਜ਼ਾਰ ਦਾ ਨਾਮ, ਕੀ ਇਕਵੰਜਾ ਹਜ਼ਾਰ ਦਾ ਨਾਮ ਤੁਸੀਂ ਦਿਓਗੇ?
ਨਹੀਂ, ਇਕਵੰਜਾ ਹਜ਼ਾਰ, ਅਸੀਂ ਲੱਖ ਰੁਪਈਆ ਇਨਾਮ ਦੇਵਾਂਗੇ।
ਲਿਖਿਆ ਤੇ ਇਕਵੰਜਾ ਵਾ।
ਇਕਵੰਜਾ ਪਹਿਲਾਂ ਸੀ, ਅਸੀਂ ਉਸ ਤੋਂ ਬਾਅਦ ਵਧਾ ਦਿੱਤਾ ਵੀ ਕੋਈ ਲੱਖ ਰੁਪਈਆ ਇਨਾਮ, ਵੀ ਜੇ ਕੋਈ ਸਾਨੂੰ ਬੰਦਾ ਲੱਭ ਕੇ ਦੱਸਦਾ ਵਾ ਪਤਾ ਤਾਂ ਅਸੀਂ ਉਹਨੂੰ ਇੱਕ ਲੱਖ ਰੁਪਈਆ ਇਨਾਮ ਦੇਵਾਂਗੇ।
ਅਸੀਂ ਤਾਂ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ, ਸਾਨੂੰ ਕੋਈ ਥਹੁ ਪਤਾ ਦੱਸੇ ਕਿ ਕੋਈ ਦਾ ਉਹ ਟਿਕਾਣਾ ਦੱਸੇ, ਅਸੀਂ ਨੂੰ ਇੱਕ ਲੱਖ ਰੁਪਇਆ ਇਨਾਮ ਦੇਵਾਂਗੇ।
ਠੀਕ ਆ। ਹੋਰ ਤੁਸੀਂ ਕੀ ਬ- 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 ਮੰਗ ਕਰਦੇ ਆ ਸਰਕਾਰ ਤੋਂ, ਜਾਂ ਇਸ ਇਸ ਬਾਰੇ ਪੁਲਿਸ ਨੂੰ ਤੁਸੀਂ ਸੂਚਿਤ ਕੀਤਾ?
ਹਾਂਜੀ, ਇਸ ਤਰੀਕ ਇੱਕੀ ਤਰੀਕ ਨੂੰ ਅਸੀਂ ਜਦੋਂ ਲਾਪਤਾ ਹੋਇਆ ਤਾਂ ਪੁਲਿਸ ਨੂੰ ਸੂਚਿਤ ਕੀਤਾ। ਉਹਨਾਂ ਨੇ ਤੇਈ ਤਰੀਕ ਨੂੰ ਸਾਰੀ ਕਾਰਵਾਈ ਕੀਤੀ ਆ ਤੇ ਉਹਦਾ ਸਬੂਤ ਸਾਡੇ ਕੋਲੇ ਆ।
ਕੀ ਸਬੂਤ ਆ ਤੁਹਾਡੇ ਕੋਲ?
ਸਾਡੇ ਕੋਲੇ ਇੱਕੀ ਤਰੀਕ ਦੀ ਐਫ ਆਈ ਉਹ ਐਪਲੀਕੇਸ਼ਨ ਵੀ ਆਈ, ਤੇਈ ਤਰੀਕ ਦੀ ਡੀ ਡੀ ਆਰ ਜਿਹੜੀ ਉਹਨਾਂ ਨੇ ਉਹ ਕੀਤੀ ਆ, ਉਹ ਵੀ ਸਾਡੇ ਕੋਲੇ ਆ ਜੀ।
ਪੁਲਿਸ ਦਾ ਸਹਿਯੋਗ ਦੇ ਰਹੀ ਸਾਨੂੰ?
ਪੁਲਿਸ ਪੁਲਿਸ ਸਹਿਯੋਗ ਦੇ ਰਹੀ ਹੈ ਜੀ ਸਾਨੂੰ।
ਪੁਲਿਸ ਪੂਰਾ ਸਹਿਯੋਗ ਦੇ ਰਹੀ, ਸਾਨੂੰ ਕੋਈ ਪਤਾ ਨਹੀਂ ਚੱਲ ਰਿਹਾ ਵੀ ਕਿੱਧਰ ਨੂੰ ਗਏ ਆ, ਕਿੱਧਰ ਨੂੰ ਨਹੀਂ ਉਹ। ਅਸੀਂ ਤਾਂ ਬੰਦੇ ਹਜ਼ੂਰ ਸਾਹਿਬ ਕੋਲ ਵੀ ਭੇਜੇ ਵੇ ਆ ਜੀ, ਸਾਰੇ ਧਾਰਮਿਕ ਜਗ੍ਹਾ 'ਤੇ ਸਾਰੀਆਂ 'ਤੇ ਚੈੱਕ ਕਰੀ ਜਾਂਦੇ।
ਠੀਕ ਆ। ਹੋਰ ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਅਸੀਂ ਤਾਂ ਜੀ ਕਹਿੰਦੇ ਵੀ ਘਰੇ ਆ ਜਾਏ, ਕਿਵੇਂ ਵੀ ਆ ਜਾਏ।
ਹੂੰ
ਸਾਨੂੰ ਉਹਦੇ ਬਿਨਾਂ ਸਰਦਾ ਨਹੀਂ।
ਹੂੰ ਹੋਰ ਤੁਸੀਂ ਵੀਰ ਜੀ ਦੱਸੋ ਕੀ ਕਹਿਣਾ ਚਾਹੁੰਦੇ ਆ?
ਬਸ ਇਹੀ ਆ ਵੀ ਹੱਥ ਬੰਨ੍ਹ ਕੇ ਬੇਨਤੀ ਆ, ਜੇ ਕਿਸੇ ਨੂੰ ਮਿਲਦਾ ਸਾਨੂੰ ਇਹ ਨੰਬਰਾਂ 'ਤੇ ਸੰਪਰਕ ਕਰੇ ਤੇ
ਜੇ ਕਿਸੇ ਨੇ ਦੇਖਿਆ ਉਹ ਵੀ ਸਾਨੂੰ ਦੱਸ ਸਕਦਾ, ਫੋਨ ਕਰਕੇ ਦੱਸ ਸਕਦਾ ਵੀ ਅਸੀਂ ਇੱਥੇ ਦੇਖਿਆ ਗਾ, ਅਸੀਂ ਉਹਦੀ ਅ, ਉਹਦੀ ਅੱਗੇ ਉਹ ਪੜਤਾਲ ਕਰ ਸਕੀਏ।
ਤੁਹਾਡੀ ਮੰਗ ਹੈ ਵੀ ਜੇ ਕੋਈ ਫੋਨ ਕਰਦਾ ਵੀ ਤੁਸੀਂ ਉੱਥੇ ਆਪਾਂ ਆਪ ਜਾ ਕੇ ਲੈ ਕੇ ਆਉਂਗੇ?
ਹਾਂਜੀ ਹਾਂਜੀ, ਆਪ ਜਾ ਕੇ ਲੈ ਕੇ ਆਵਾਂਗੇ।
ਆਪ ਜਾ ਕੇ ਲੈ ਕੇ ਆਵਾਂਗੇ। ਜੇ ਸਾਨੂੰ ਕੋਈ ਫੋਨ ਕਰਦਾ ਵਾ, ਅਸੀਂ ਆਪ ਜਾ ਕੇ ਲੈ ਕੇ ਆਵਾਂਗੇ।
ਠੀਕ ਹੈ ਜੀ, ਧੰਨਵਾਦ ਜੀ।
ਇੱਕ ਵੀਰ ਜੀ, ਜਾਣਕਾਰੀ ਦਿਓ, ਜਦੋਂ ਕਰਮਜੀਤ ਲੱਭਦਾ ਵਾ ਕਿਸੇ ਵਿਅਕਤੀ ਨੂੰ, ਤੁਹਾਨੂੰ ਕਿਹੜੇ ਨੰਬਰ ਤੇ ਸੰਪਰਕ ਕਰੇ ਉਹ?
ਸਾਡਾ ਨੰਬਰ ਆ ਜੀ ਬਾਨਵੇਂ ਚਾਰ ਸਤੱਤਰ ਟ੍ਰਿਪਲ ਜ਼ੀਰੋ ਚੌਦਾਂ।
ਦੁਬਾਰੇ ਬੋਲ ਦਿਓ।
ਬਾਨਵੇਂ ਚਾਰ ਸਤੱਤਰ ਟ੍ਰਿਪਲ ਜ਼ੀਰੋ ਚੌਦਾਂ।
ਤੁਸੀਂ ਵੀਰ ਜੀ?
ਚੁਰਾਸੀ ਦੋ ਸੌ ਛਿਹੱਤਰ ਚੁਤਾਲੀ ਜ਼ੀਰੋ ਉਣੰਜਾ, ਚੁਰਾਸੀ ਦੋ ਸੌ ਛਿਹੱਤਰ ਚੁਤਾਲੀ ਜ਼ੀਰੋ ਉਣੰਜਾ। ਇੱਕ ਨੰਬਰ ਹੈ ਜੀ ਨੱਬੇ ਚਾਰ ਬਾਰਾਂ ਛਿਆਨਵੇਂ ਛੇ ਤਿਰਾਸੀ, ਨੱਬੇ ਚਾਰ ਬਾਰਾਂ ਛਿਆਨਵੇਂ ਛੇ ਤਿਰਾਸੀ। ਸਾਨੂੰ ਕਿਸੇ ਵੀ ਨੰਬਰ 'ਤੇ ਸੰਪਰਕ ਕਰ ਸਕਦੇ।
ਜਾਣੀ ਤਿੰਨ।